ਅਰਸ਼ ਨੂੰ ਸਾਡੇ ਵਤਨ ਨੂੰ, ਸਾਡੇ ਅਰਸ਼ ਨੂੰ, ਸਾਡੇ ਵਤਨ ਬਣ ਆਇਆ ਇਨਸਾਨ, ਬਣ ਆਇਆ ਇਨਸਾਨ। ਅਸਲ ਹਮ ਨੂੰ ਸਲਾਮ, ਲੱਖ ਲੱਖ ਵਾਰ ਸਲਾਮ। ਇਸ ਧਰਤੀ ਤੇ ਜਨਮ ਲਿਆ ਹੈ ਤੇਰੇ ਲਈ ਮਹਾਨ। ਅਸਲ ਹਮ ਨੂੰ ਸਲਾਮ, ਸਲਾਮ, ਲੱਖ ਲੱਖ ਵਾਰ ਸਲਾਮ। ਇਸ ਧਰਤੀ ਤੇ ਜਨਮ ਲਿਆ ਤੇਰੇ।
ਹਾਲੇਲੂਇਆ। ਸਾਡੇ ਅੱਜ ਦੇ ਮੁੱਖ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਾਡੇ ਸਾਡੇ ਵਿਨੇ ਭਾਜੀ ਯੈਸ ਬੈਂਕ ਤੋਂ, ਉਹ ਵੀ ਸਾਡੇ ਵਿੱਚ ਪਹੁੰਚੇ ਆ। ਬਹੁਤ ਬਹੁਤ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ। ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅਮਿਤ ਦਾੜੀ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਰੇ ਅਮਿਤ ਧੁੰਨਾ ਜੀ ਦਾ, ਵਿੱਕੀ ਭਾਜੀ ਛੋਟਾ ਜੁਗਨੀ, ਮੇਰੇ ਭਰਾ ਹਰਚਰਨ ਸਿੰਘ ਜੀ ਟੋਨਾ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਆ। ਸਰਦਾਰ ਕੁਲਦੀਪ ਸਿੰਘ ਜੀ ਟੋਨੀ, ਸਾਬਕਾ ਕੌਂਸਲਰ, ਇਹ ਵੀ ਸਾਡੇ ਵਿੱਚ ਪਹੁੰਚੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੱਢ ਲਾਂਗੇ ਨੇ।
ਲਵਲੀ ਸੁਨਿਆਰਾ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਉਹਨਾਂ ਨੂੰ। ਤੇ ਸੱਚੀ ਇਕੱਠ ਵਿੱਚ ਪਹੁੰਚੇ ਸ਼ਿਵ ਸੈਨਾ ਦੇ ਪ੍ਰਧਾਨ ਰੋਹਿਤ ਅਬਰੋਲ ਜੀ, ਇਹਨਾਂ ਦਾ ਵੀ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਹਾਜ਼ਰੀ ਲਵਾਈ ਹੈ।
ਸਭ ਨੇ ਗੀਤ ਖੁਸ਼ੀ ਦੇ ਗਾਏ, ਸਭ ਨੇ ਰਲ ਮਿਲ ਭੰਗੜੇ ਪਾਏ।
ਇੱਕ ਦੂਤ ਸਵਰਗੋਂ ਆਇਆ, ਸਵਰਗੋਂ ਆਇਆ, ਉਹਨੇ ਖਬਰ ਖੁਸ਼ੀ ਦੀ ਲਿਆਇਆ। ਸੀ ਅਗਲਿਆਂ ਦੀਆਂ ਸਲਾਈਆਂ।
ਸੋ ਮੇਰੇ ਵੀਰ ਪਹੁੰਚੇ ਨੇ ਗੋਲੂ ਸਿੱਧੂ ਜੀ, ਕ੍ਰਿਸ਼ਨ ਯੁਵਾ ਮੋਰਚਾ ਪੰਜਾਬ ਯੂਥ ਜ਼ਿਲ੍ਹਾ ਪ੍ਰੈਜ਼ੀਡੈਂਟ, ਉਹਨਾਂ ਦੇ ਨਾਲ ਡੈਨੀਅਲ ਸਿੱਧੂ ਜੀ, ਜ਼ਿਲ੍ਹਾ ਪ੍ਰਧਾਨ ਕ੍ਰਿਸ਼ਨ।
ਸੋ ਬੜਾ ਪਿਆਰ ਹੈ ਇਸ ਵੀਰ ਨਾਲ ਵੀ, ਭਾਈਚਾਰੇ ਦੀ ਸਾਂਝ ਦੇ ਕਰਕੇ ਸਾਡੇ ਕੋਲ ਪਹੁੰਚੇ ਨੇ। ਇਹਨਾਂ ਨੂੰ ਵੀ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ। ਅਮਿਤ ਜੀ, ਅਮਿਤ ਜੀ, ਅਮਿਤ ਜੀ।
ਮਾਡਲ ਵਿੱਕੀ ਬੁੱਟਰ ਜੀ, welcome ਕਰਦੇ ਆ ਦਿਲ ਦੀਆਂ ਗਹਿਰਾਈਆਂ ਤੋਂ। ਮਹਾਨ ਸ਼ੋਭਾ ਯਾਤਰਾ ਦੇ ਵਿੱਚ ਸਾਡੇ
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬੈਠ ਜਾਓ ਪਲੀਜ਼। ਪਾਪ ਦੀ ਕੁਰਸੀ ਦੇ ਨਾਲ ਚੰਬੜ ਗਿਆ ਹੈ। ਚਾਹਾਂਗੇ ਇਹਨਾਂ ਨੂੰ। ਲਓ ਜੀ, ਪੈਸੇ ਸੁੱਟ ਸੁੱਟ ਕੇ ਪਾਪ ਦੀ ਕੁਰਸੀ ਤੋਂ ਬਚਾਊਗਾ।
ये लो, यहाँ तो हमारे शराबी भाई भी फंस गए। अब कौन निकाल पाएगा ये?
ਇਹਨਾਂ ਦੇ ਹਾਲਾਤ ਇਹ ਸਾਰੇ।
ਮੁਕਤੀ ਦਿਲਾਈ,
ਹਾਲੇਲੂਇਆ,
ਸ਼ਾਂਤੀ ਦਿਲਾਈ ਯਿਸੂ ਨਾਮ, ਮੁਕਤੀ ਦਿਲਾਈ ਯਿਸੂ ਨਾਮ,
ਹਾਲੇਲੂਇਆ। ਮੁਕਤੀ ਯੀਸ਼ੂ ਦੇ ਨਾਮ ਨਾਲ ਮਿਲਣੀ ਹੈ।
ਸ਼ਾਂਤੀ ਦਿਲਾਈ ਯਿਸੂ ਨਾਮ, ਮੁਕਤੀ ਦਿਲਾਈ।
ਤੇ ਮੁੱਖ ਮੰਤਰੀ ਨੇ ਕਿਹਾ ਹੋਵੇ ਕਿ ਅਸੀਂ ਖੁਸ਼ੀਆਂ ਦਾ ਮਾਹੌਲ ਨਹੀਂ ਬਣਨ ਦੇਣਾ, ਤਾਂ ਤੁਸੀਂ ਗੱਜ ਵੱਜ ਕੇ ਕਰ ਰਹੇ ਹੋ ਤੇ ਜਿੱਤ ਦਾ ਨਾਰਾ ਆਵਾਜ਼ ਇੱਥੋਂ ਨਿਕਲੇ ਤੇ ਗੂੰਜੇ ਚੰਡੀਗੜ੍ਹ ਦੀ ਕੁਰਸੀ ਤੱਕ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸੋ ਬਹੁਤ ਬਹੁਤ ਧੰਨਵਾਦ। ਗੱਲਾਂ ਨਹੀਂ ਕਰਨੀਆਂ, ਸਿਰਫ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸਾਡੇ ਐਸਐਚਓ ਸਾਹਿਬ ਆਏ, ਪਰ ਇੱਕ ਦਿਨ ਉਹ ਆ ਜਿਸ ਦਿਨ ਦੇ ਵਿੱਚ ਕਮੀ ਰਹਿ ਜਾਂਦੀ ਆ। ਸ਼ਮਸ਼ੂਰ ਵਾਂਗੂ ਜਿਹੜਾ ਵਾਂਗਰ ਸ਼ੇਰ ਦਹਾੜ ਦਵੇ, ਲੋੜ ਪੈਣ ਤੇ ਗੱਡੀ ਮੌਤ ਵਾਲੀ ਜਾਂ ਚੜ ਜਾਵੇ ਤੇ ਜਾਂ ਚਾੜ ਦਵੇ।
ਐਸਐਚਓ ਸਰਬਜੀਤ ਦਾ ਜੀ ਆਇਆਂ ਆਖਦੇ ਆ ਤੇ ਧੰਨਵਾਦ ਕਰਦੇ ਆ ਉਹਨਾਂ ਦਾ ਸਾਡੇ ਕੋਲ ਪਹੁੰਚਣ ਦਾ। ਮੈਂ ਕਹਿੰਦਾ ਕਿ ਦੋ ਮਿੰਟ ਦੀ ਵਧਾਈ ਸਾਹਿਬ ਨੂੰ ਦੇਣ, ਦੋ ਮਿੰਟ ਦੀ ਵਧਾਈ ਵੱਡੇ ਦਿਨ ਦੀ।
ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਕ੍ਰਿਸਮਸ ਦਾ ਤਿਉਹਾਰ ਜਿਹੜਾ ਸ਼ਰਧਾ ਭਾਵਨਾ ਨਾਲ ਸਾਰੇ ਮਿਲ ਬੈਠ ਕੇ ਮਨਾ ਰਹੇ ਨੇ। ਮੇਰੇ ਪ੍ਰਸ਼ਾਸਨ ਵੱਲੋਂ, ਥਾਣਾ ਧਾਰੀਵਾਲ ਵੱਲੋਂ, ਪੰਜਾਬ ਪੁਲਿਸ ਵੱਲੋਂ ਲੱਖ ਲੱਖ ਵਧਾਈਆਂ ਹੋਣ। ਜੈ ਮਸੀਹ ਜੀ।
ਬਹੁਤ ਬਹੁਤ ਧੰਨਵਾਦ
ਜਨਰਲ ਸਟੋਰ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਦੇ ਲਾਗੇ ਇਹਨਾਂ ਦੁਕਾਨ ਆ। ਸੋਨੂ ਭਾਜੀ ਸਾਡੇ
ਐਡਵੋਕੇਟ ਰਕੇਸ਼ ਜੀ।
ਇੰਸਪੈਕਟਰ ਸਾਹਿਬ ਰਾਜਵਿੰਦਰ ਜੀ, ਉਹ ਵੀ ਆਪਣਾ ਸਾਡੇ ਬਹੁਤ ਹੀ, ਜੇ ਤੁਸੀਂ ਬੰਟੀ ਦੀ ਗੱਲ ਕਰਾਓ ਤੇ ਬੱਸਾਂ 'ਚ ਏਬੀਟੀ ਟਰਾਂਸਪੋਰਟ ਤੇ ਏਦਾਂ ਵੀ ਜਾ ਸਕਦੇ ਜੇ ਬੰਟੀ ਦੀ ਗੱਲ ਕਰਾ ਕੇ, ਪਰ ਉਹ ਵੀ ਸਾਡੇ ਵਿੱਚ ਪਹੁੰਚੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੋਂ
ਪਿਆਰੇ ਭਰਾਓ, ਭੈਣੋ ਤੇ ਬੱਚਿਓ, ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਇਹਨਾਂ ਦਿਨਾਂ ਦੇ ਵਿੱਚ ਅਸੀਂ ਵੇਖਦੇ ਹਾਂ।
ਮੈਨੂੰ ਅੱਜ ਧਾਰੀਵਾਲ ਸ਼ਹਿਰ ਦੇ ਲੁਧਿਆਣਾ ਮੁਹੱਲੇ ਦੇ ਵਿੱਚ ਆਣ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਿਹਾ ਹਾਂ। ਅੱਜ ਭਾਰੀ ਗਿਣਤੀ ਵਿੱਚ ਵੱਖ-ਵੱਖ ਧਰਮਾਂ ਦੇ ਲੋਕ, ਈਸਾਈ ਭਾਈਚਾਰੇ ਦੇ ਮਸੀਹ ਭੈਣ ਭਰਾਵਾਂ ਇੱਥੇ ਇਕੱਠੇ ਹੋ ਕੇ ਬਹੁਤ ਵਧੀਆ ਢੰਗ ਦੇ ਨਾਲ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਹਨ। ਪ੍ਰਭੂ ਯਿਸੂ ਮਸੀਹ ਸਾਨੂੰ ਜੀਵਨ ਦੇਣ ਦੇ ਲਈ ਆਇਆ, ਸੁਰਗ ਦਾ ਰਾਹ ਦਿਖਾਉਣ ਦੇ ਲਈ ਆਇਆ। ਜੇਕਰ ਉਸ ਨੇ ਜੋ ਪਿਆਰ ਦਾ ਰਾਹ ਦਿਖਾਇਆ ਹੈ, ਉਸ ਰਾਹ ਤੇ ਅਸੀਂ ਚੱਲਾਂਗੇ ਤਾਂ ਅਸੀਂ ਇੱਕ ਦਿਨ ਉਸ ਬਾਦਸ਼ਾਹ ਪ੍ਰਭੂ ਯਿਸੂ ਮਸੀਹ ਦੇ ਨਾਲ ਸਵਰਗ ਰਾਜ ਵਿੱਚ ਦਾਖਲ ਹੋ ਸਕਦਾ ਹੈ। ਪ੍ਰਭੂ ਯਿਸੂ ਮਸੀਹ ਨੇ ਇਸ ਧਰਤੀ ਦੇ ਵਿੱਚ ਆਣ ਕੇ ਸਾਨੂੰ ਇਹ ਸਿਖਾਇਆ ਹੈ, ਇੱਕ ਦੂਜੇ ਨੂੰ ਪਿਆਰ ਕਰੋ, ਆਪਣੇ ਵੈਰੀਆਂ ਨੂੰ ਮਾਫ ਕਰੋ। ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ, ਦੇਸ਼ ਵਿੱਚ ਆਓ ਅਸੀਂ ਉਸੇ ਤਰ੍ਹਾਂ ਇੱਕ ਦੂਸਰੇ ਨੂੰ ਪਿਆਰ ਕਰੀਏ। ਪ੍ਰਭੂ ਨੇ ਸ- ਸਲੀਬ ਤੋਂ ਇਹ ਸਿਖਾਇਆ ਹੈ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ। ਪ੍ਰਭੂ ਨੇ ਸਾਨੂੰ ਪਾਪੀਆਂ ਨੂੰ ਪਿਆਰ ਕੀਤਾ ਹੈ, ਨਿਸਵਾਰਥ ਪਿਆਰ। ਇਸੇ ਤਰ੍ਹਾਂ ਅਸੀਂ ਬਿਨਾਂ ਸਵਾਰਥ ਦੇ ਇੱਕ ਦੂਜੇ ਨੂੰ ਪਿਆਰ ਕਰਾਂਗੇ, ਆਪਣੇ ਵੈਰੀਆਂ ਨੂੰ ਮਾਫ ਕਰਾਂਗੇ, ਪਿਆਰ ਮੁਹੱਬਤ ਵਿੱਚ, ਏਕਤਾ ਵਿੱਚ ਰਹਾਂਗੇ। ਇਸ ਵੱਡਾ ਦਿਨ ਤੁਹਾਡੇ ਸਾਰਿਆਂ ਦੇ ਲਈ ਬਹੁਤ ਸਾਰੇ ਬਰਕਤਾਂ ਦਾ ਸਮਾਂ ਹੋਵੇ, ਬਹੁਤ ਸਾਰੇ ਖੁਸ਼ੀਆਂ ਲਿਆਵੇ। ਮੈਂ ਤੁਹਾਨੂੰ ਸਾਰਿਆਂ ਨੂੰ ਵੱਡਾ ਦਿਨ ਤੇ ਨਵਾਂ ਸਾਲ ਦਾ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪਿਛਲੇ ਕਈ ਮਹੀਨੇ ਪਹਿਲੇ ਇਹ ਉਪਰਾਲਾ ਕੀਤਾ ਸੀ, ਇਸ ਸਾਲ ਸਾਰੇ ਮਸੀਹ ਕਲੀਸਿਆਵਾਂ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਸਾਡਾ ਆਪਣਾ ਸ਼ਹਿਰ ਧਾਰੀਵਾਲ ਦੇ ਵਿੱਚ ਮਨਾਈਏ। ਅਸੀਂ ਕਈ ਮੀਟਿੰਗਾਂ ਕੀਤੀਆਂ, ਸਾਰਿਆਂ ਦੇ ਨਾਲ ਸੁਝਾਅ ਲਿਆ ਤੇ ਬਹੁਤ ਸਾਰੇ ਸਾਡੇ ਮਸੀਹ ਕਲੀਸਿਆਵਾਂ ਦੇ ਧਾਰਮਿਕ ਆਗੂਆਂ ਨੇ ਉਹਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ ਤੇ ਅਸੀਂ ਸਾਰੇ ਮਿਲ ਕੇ ਵੀਹ ਦਸੰਬਰ ਨੂੰ ਧਾਰੀਵਾਲ ਦੇ ਸ਼ਹਿਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਅਤੇ ਉਸ ਦਿਨ ਪੰਦਰਾਂ ਹਜ਼ਾਰ ਤੋਂ ਉੱਪਰ ਲੋਕ ਉਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਇਆ ਤੇ ਪ੍ਰਭੂ ਦਾ ਜਨਮ ਦਿਨ ਮਨਾਇਆ। ਮੈਂ ਜਿੰਨੇ ਵੀ ਸੰਗਤ ਉਸ ਦਿਨ ਆਇਆ ਸੀ, ਜਿੰਨੇ ਵੀ ਆਗੂਆਂ ਨੇ ਆਪਣਾ ਯੋਗਦਾਨ ਦਿੱਤਾ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਹਨਾਂ ਸਭਨਾਂ ਨੂੰ ਵਧਾਈ ਦਿੰਦਾ ਹਾਂ।
ਫਾਦਰ ਜੀ, ਇਹ ਦੋ ਹਜ਼ਾਰ ਚੌਵੀ ਦਾ ਜਿਹੜਾ ਵੱਡਾ ਦਿਨ ਆ, ਉਹ ਕਿੱਦਾਂ ਦਾ ਰਹੇਗਾ?
ਦੋ ਹਜ਼ਾਰ ਚੌਵੀ ਦਾ ਜਿਸ ਮਾਹੌਲ ਦੇ ਵਿੱਚ ਅਸੀਂ ਚੱਲ ਰਹੇ ਹਾਂ, ਉਹਦੇ ਅਨੁਸਾਰ ਇਸ ਤੋਂ ਵੀ ਦੋ ਗੁਣਾ ਵਧੀਆ ਤਰੀਕੇ ਨਾਲ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਉਣਾ ਹੈ ਤੇ ਅਸੀਂ ਇਸੇ ਤਰ੍ਹਾਂ ਸਾਰੇ ਮਿਲ ਕੇ ਅਗਲੇ ਸਾਲ ਦਾ ਵੀ ਵੱਡਾ ਦਿਨ ਮਨਾਵਾਂਗੇ। ਇਹ ਸਾਡਾ ਆਸ ਹੈ, ਪ੍ਰਾਰਥਨਾ ਹੈ।
ਸੰਜੀਵ ਸੋਨੀ ਜੀ, ਉਹ ਵੀ ਸਾਡੇ ਵਿੱਚ ਪਹੁੰਚੇ ਆ, ਉਹਨਾਂ ਦਾ ਵੀ ਆਪਾਂ ਦਿਲ ਦੇ ਗਹਿਰਾਈ ਤੋਂ ਧੰਨਵਾਦ ਕਰਦੇ ਆ।
ਡਾਕਟਰ ਰਜੇਸ਼ ਵਿਲੀਅਮ ਜੋ ਵੀ ਸਟੇਜ ਤੇ ਆਓ, ਆਪਣੀ ਟੀਮ ਲੈ ਕੇ।
ਸਭ ਨੂੰ ਬੜੀ ਬਰਕਤ ਦੇਵੇ। ਸੋ ਜਿੰਨੇ ਵੀ ਇੱਥੇ ਪਹੁੰਚੇ ਨੇ, ਸਭ ਨੂੰ ਖੁਦਾ ਆਸ਼ੀਸ਼ ਦੇਵੇ ਔਰ ਖੁਦਾ ਆਪਣੀ ਕਿਰਪਾ ਦੇ ਨਾਲ ਐਸੇ ਤਰੀਕੇ ਦੇ ਨਾਲ ਹੀ ਅਮਨ ਸ਼ਾਂਤੀ ਦੇ ਨਾਲ ਅੱਜ ਦਾ ਮੇਰਾ ਦੁਸ਼ਮਣ ਆ। ਮੇਰੇ ਡੈਡੀ ਜੀ ਸੰਨ ਇਕਹੱਤਰ ਤੋਂ ਚੱਲੇ ਨੇ। ਸਾਨੂੰ ਲੋਕਾਂ ਵਿੱਚ ਦੁਸ਼- ਕੋਈ ਵੀ ਕਿਸੇ ਦਾ ਵੈਰੀ ਨਹੀਂ। ਯਿਸੂ ਮਸੀਹ ਦਾ ਜਨਮ ਸਿਰਫ ਮੁਹੱਬਤ ਵਾਸਤੇ ਹੋਇਆ ਹੈ।
ਆਮ ਆਦਮੀ ਪਾਰਟੀ ਦੇ ਯੂਥ ਆਗੂ।
ਅੱਜ ਰਾਜਿਆਂ ਦੇ ਰਾਜੇ ਮੇਰੇ ਯਿਸੂ ਜੀ ਦੇ ਚਰਨ ਵਿੱਚ ਆ ਜਾਣਾ ਏ।
ਸਰ ਜੀ।
ਤੇਰਾ ਨਾਮ ਕੀ ਆ?
ਮੇਰਾ ਨਾਮ ਹੈ ਨਿੱਕਾ ਭਾਲੂ।
ਅੱਗੇ।
ਮੈਂ ਵਾਂ ਬਹੁਤ ਹੀ ਸ਼ੈਤਾਨ।
ਬਹਿ ਜਾ ਕੇ ਵੇਖ ਕੇ ਸ਼ੈਤਾਨ।
ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ।
ਹਾਲੇਲੂਇਆ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ।
ਅਸੀਂ ਜੋ ਵੀ ਆਓ।
ਹਨੀ ਹਨੀ।
ਆਓ। ਸਾਹਮਣੇ ਦੇਖੋ। ਸ਼ੈਂਕੀ ਭਾਜੀ, ਉਹ ਵੀ ਆਪਣਾ ਮਾਨ ਸਨਮਾਨ ਲੈਣ। ਸ਼ੈਂਕੀ ਭਾਜੀ, ਵਿਕਾਸ ਵਰਮਾ ਜੀ, ਸੰਕਲਪ ਭਾਈ ਜੀ।
ਹੋਰ ਪੁੱਤਰ ਜੀ। ਚਲੋ ਜੀ। ਪਹਿਲਾਂ ਜੈ ਮਸੀਹ ਦੀ। ਤੁਸੀਂ ਜਾਣਦੇ ਹੋ ਵੀ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਧਾਰੀਵਾਲ 'ਚ ਅ, ਇੰਦਰਾਜ ਜੀ, ਲਾਭਾ ਜੀ ਤੇ ਸਾਰੇ ਮਹੱਲੇ ਵਾਲੇ ਮਨਾ ਰਹੇ ਨੇ ਤੇ ਮੈਂ ਆਪਣੇ ਵੱਲੋਂ, ਆਪਣੀ ਆਮ ਪਾਰਟੀ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਵੀਹ ਸੌ ਚੌਵੀ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਇਹ ਪ੍ਰਾਰਥਨਾ ਕਰਨਾ ਵੀ ਸਾਡੇ ਨਗਰ ਤੇ ਧਾਰੀਵਾਲ ਸਾਰੇ ਵਾਸੀਆਂ ਤੇ ਤੇ ਅਪਾਰ ਕਿਰਪਾ ਬਣਾ ਕੇ ਰੱਖੇ। ਜਿਹੜਾ ਨਵਾਂ ਸਾਲ ਆ ਰਿਹਾ, ਉਹ ਖੁਸ਼ੀਆਂ ਭਰਿਆ ਹੋਏ, ਆਪਣਾ ਅਪਾਰ ਕਿਰਪਾ ਬਣਾ ਕੇ ਰੱਖੇ। ਸਾਰਿਆਂ ਨੂੰ ਜੈ ਮਸੀਹ।
ਇੰਦਰਿਆਸ ਹੰਸ ਜੀ, ਐਮ ਸੀ ਧਾਰੀਵਾਲ, ਜਿਨ੍ਹਾਂ ਦੇ ਉਪਰਾਲਾ ਕਰਕੇ, ਜਿਨ੍ਹਾਂ ਨੇ ਲੁਧਿਆਣਾ ਮਹੱਲਾ ਵਿੱਚ ਪ੍ਰਭੂ ਯਿਸੂ ਮਸੀਹ ਦਾ ਆਗਮਨ ਪੁਰਬ ਸ਼ਰਧਾ ਭਾਵਨਾ ਨਾਲ ਮਨਾਇਆ। ਕਾਫੀ ਸੰਗਤ ਇੱਥੇ ਜਿਨ੍ਹਾਂ ਨੇ ਆਪਣੇ ਚਰਨ ਪਸਰੇ ਨੇ ਔਰ ਹਰੇਕ ਜਾਤ ਪਾਤ ਤੋਂ ਉੱਪਰ ਉੱਠ ਕੇ ਹਰੇਕ ਧਰਮ ਦਾ ਹਰੇਕ ਵਿਅਕਤੀ ਵੱਧ ਚੜ੍ਹ ਕੇ ਇੱਥੇ ਸ਼ੋਭਾ ਯਾਤਰਾ ਵੀ ਕੱਲ੍ਹ ਜਿਹੜੀ ਨਿਕਲੀ ਉਹਦੇ ਵਿੱਚ ਵੀ ਔਰ ਅੱਜ ਵੀ ਹਰੇਕ ਸਿਆਸੀ ਪਾਰਟੀ ਦਾ ਨੁਮਾਇੰਦਾ ਇੱਥੇ ਪਹੁੰਚਿਆ ਆ। ਸ਼ਹਿਰ ਦੀ ਏਕਤਾ ਨੂੰ ਦੇਖ ਕੇ ਇਹ ਜਿੰਨਾ ਮੇਰਾ ਪਰਿਵਾਰ ਸਾਰਾ ਇਕੱਠਾ ਹੋਇਆ, ਬੜੀ ਖੁਸ਼ੀ ਮਹਿਸੂਸ ਹੋਈ ਔਰ ਸਾਡਾ ਧਾਰੀਵਾਲ ਸ਼ਹਿਰ ਇੱਕ ਮੁੱਠ ਔਰ ਰਲ ਮਿਲ ਕੇ ਸਾਰੇ ਤਿਉਹਾਰ ਮਨਾ ਰਿਹਾ ਔਰ ਇਹਦੇ ਨਾਲ ਆਮ ਸਦਭਾਵਨਾ ਪੈਦਾ ਹੁੰਦੀ ਹੈ ਔਰ ਵਧੀਆ ਜਿਹੜਾ ਲੋਕਾਂ ਦੇ ਵਿੱਚ ਆਚਰਣ ਆ, ਉਹਦੇ ਵਿੱਚ ਬੱਚਿਆਂ 'ਚ ਅਗਾਂਹ ਸੇਧ ਮਿਲਦੀ ਹੈ। ਔਰ ਜਿਹੜਾ ਤਿਉਹਾਰ ਮਨਾ ਰਹੇ ਆ, ਇਹਦੀ ਸਾਰੇ ਮਸੀਹ ਭਾਈਚਾਰੇ ਨੂੰ ਮੇਰੇ ਵੱਲੋਂ, ਮੇਰੇ ਪ੍ਰਸ਼ਾਸਨ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸਾਡੇ ਥਾਣਾ ਧਾਰੀਵਾਲ ਵੱਲੋਂ ਲੱਖ ਲੱਖ ਵਧਾਈਆਂ। ਔਰ ਆ ਰਹੇ ਨਵਾਂ ਸਾਲ ਵੀਹ ਸੌ ਚੌਵੀ ਹਰੇਕ ਲਈ ਖੁਸ਼ੀਆਂ ਲੈ ਕੇ ਆਵੇ ਔਰ ਮੇਰਾ ਮੁਹੱਲਾ, ਮੇਰਾ ਸ਼ਹਿਰ ਵੱਧ ਕੇ ਤਰੱਕੀਆਂ ਕਰੇ, ਇਹੋ ਹੀ ਕਹਿ ਕੇ ਖਿਮਾ ਦਾ ਜਾਚਕ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਅਸੀਂ ਉਪਰਾਲਾ ਕੀਤਾ ਸੀ ਸਾਰੇ ਭਰਾਵਾਂ ਨੇ ਇੱਕ ਮਿਲ ਕੇ ਕਿ ਲੁਧਿਆਣੇ ਮੁਹੱਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਵੱਡੇ ਦਿਨ ਨੂੰ ਮਨਾਇਆ ਜਾਵੇ। ਸੋ ਅੱਜ ਅਸੀਂ ਵੱਡੇ ਦਿਨ ਨੂੰ ਸਾਰੇ ਭਰਾ ਮਿਲ ਕੇ, ਜਾਤ ਪਾਤ ਤੋਂ ਉੱਠ ਕੇ, ਸਿਆਸਤ ਤੋਂ ਉੱਠ ਕੇ, ਸਾਰੇ ਰਲ ਮਿਲ ਕੇ, ਕਿਉਂਕਿ ਅਸੀਂ ਇੱਕ ਇੱਕ ਫੁੱਲ ਇਕੱਠਾ ਕਰਕੇ ਗੁਲਦਸਤਾ ਬਣਾ ਕੇ ਆਪਣੇ ਲੁਧਿਆਣੇ ਮੁਹੱਲੇ ਦੇ ਵਿੱਚ ਇਕੱਠਾ ਕੀਤਾ ਹੈ। ਸੋ ਉਹ ਗੁਲਦਸਤਾ ਜਿਹੜਾ ਉਹ ਪ੍ਰਭੂ ਦੇ ਚਰਨਾਂ ਦੇ ਵਿੱਚ ਰੱਖਿਆ ਹੈ। ਉਹਦੇ ਵਿੱਚ ਕੋਈ ਵੀ ਸਿਆਸਤ, ਕੋਈ ਵੀ ਪਾਰਟੀਬਾਜ਼ੀ, ਕੋਈ ਵੀ ਅ, ਧਰਮ ਅ, ਮਾਇਨੇ ਨਹੀਂ ਦਿਖਾਉਂਦਾ। ਸਿਰਫ ਇੱਕ ਇਨਸਾਨੀਅਤ ਦੇ ਨਾਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਕ੍ਰਿਸਮਸ ਨੂੰ ਮਨਾਇਆ ਹੈ। ਸੋ ਸਾਰੇ ਭਰਾਵਾਂ ਦਾ ਵੀ ਧੰਨਵਾਦ ਜਿਹੜੇ ਇੱਥੇ ਹਰ ਸ਼ਹਿਰ ਦਾ ਸ਼ਖਸ ਇੱਥੇ ਪਹੁੰਚਿਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੇ ਮਿਲ ਕੇ ਅੱਜ ਮੇਰੇ ਨਾਲ, ਮੇਰੀ ਟੀਮ ਦੇ ਨਾਲ ਕ੍ਰਿਸਮਸ ਨੂੰ ਮਨਾਇਆ ਹੈ। ਖੁਸ਼ੀਆਂ ਦੇ ਵਿੱਚ ਸਾਡਾ ਅ, ਹਿੱਸਾ ਬਣੇ ਨੇ। ਮੈਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ।
आज सभी गा रहे सुर।
ਹਾਲੇਲੂਇਆ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ ਦਾ, ਪ੍ਰਭੂ ਯੀਸ਼ੂ ਮਸੀਹ ਜੀ ਦਾ, ਜਿਹੜਾ ਜ਼ਿੰਦਾ ਤੇ ਸੱਚਾ ਪਰਮੇਸ਼ਵਰ ਆ, ਜਿਹੜਾ ਜ਼ਮੀਨ ਅਸਮਾਨ ਦਾ ਮਾਲਿਕ ਆ। ਇਹ ਕ੍ਰਿਸਮਸ ਪ੍ਰਭੂ ਯੀਸ਼ੂ ਮਸੀਹ ਜੀ ਦਾ ਪਵਿੱਤਰ ਜਨਮ ਦਿਹਾੜਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਣ ਰਿਹਾ ਵਾ। ਤੇ ਮੈਂ ਇੰਦਰਿਆ ਸੰਸ ਜੀ ਦਾ ਦਿਲ ਤੋਂ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਮੈਸੇਜ ਦੇ ਕੇ ਇੰਨਾ ਵਧੀਆ ਪ੍ਰੋਗਰਾਮ ਸਾਨੂੰ ਦਿਖਾ ਲਿਆ, ਤੇ ਮੈਂ ਦਿਲ ਤੋਂ ਧੰਨਵਾਦ ਕਰਦਾ ਇੰਦਰਿਆ ਦੇ ਪੂਰੇ ਪਰਿਵਾਰ ਦਾ। ਮੇਰੇ ਭਰਾ ਨਿਸ਼ਾਨ ਜੀ, ਪਪਲੂ ਜੀ ਬਹੁਤ ਵਧੀਆ ਬੰਦੇ ਨੇ ਵੀ, ਤੇ ਜਿੱਥੇ ਮਸੀਹ ਭਾਈਚਾਰੇ ਨੂੰ ਲੋੜ ਪੈਂਦੀ ਹੈ ਤੇ ਵੱਧ ਚੜ ਕੇ ਦਿਲੋਂ ਸਪੋਰਟ ਕਰਦੇ ਨੇ। ਮੈਂ ਪਪਲੂ ਜੀ ਦਾ, ਨਿਸ਼ਾਨ ਜੀ ਦਾ ਵੀ ਦਿਲ ਤੋਂ ਧੰਨਵਾਦ ਕਰਦਾ ਹਾਂ। ਹਾਲੇਲੂਇਆ, ਧੰਨਵਾਦ।
ਸੋ ਸਾਡੇ ਪੱਤਰਕਾਰ ਵੀਰ, ਬੜਾ ਦਿਲ ਤੋਂ ਧੰਨਵਾਦ ਹੈ, ਬੜਾ ਇੰਤਜ਼ਾਰ ਕੀਤਾ। ਇੱਕ ਵਾਰੀ ਇਹਨਾਂ ਵਾਸਤੇ ਜ਼ੋਰਦਾਰ ਤਾਲੀਆਂ ਜੋ ਸਾਨੂੰ ਇੰਨਾ ਸਮਾਂ ਦਿੱਤਾ ਹੈ। ਮੇਰੇ ਵੀਰ ਅਸ਼ੋਕ ਜੀ ਆਉਣ ਪਹਿਲਾਂ। ਅਸ਼ੋਕ ਪੱਤਰਕਾਰ, ਬਹੁਤ ਸੀਨੀਅਰ ਪੱਤਰਕਾਰ। ਇੰਦਰ ਇੰਦਰਜੀਤ ਜੀ, ਉਹ ਵੀ ਆਉਣ। ਰਣਜੀਤ ਸਿੰਘ ਜੀ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਸਾਰੇ ਵੀਰ ਲੋਕਤੰਤਰ ਦਾ ਚੌਥਾ ਥੰਮ ਹੈ ਜੋ ਸਾਡੀਆਂ ਖਬਰਾਂ ਨੂੰ ਪੂਰੇ ਵਰਲਡ ਦੇ ਵਿੱਚ ਪਹੁੰਚਾਉਂਦੇ ਨੇ। ਜ਼ੋਰਦਾਰ ਤਾਲੀਆਂ ਇਹਨਾਂ ਦੇ ਵਾਸਤੇ।